ਸੋ ਪਤੀਲਾ ਚਾੜਤਾ ਛਲੀਆਂ ਵਾਲਾ, ਵੇਖ ਸਕਦੇ ਹੋ, ਤੇ ਨਾਲੇ ਭੁੰਨਣੇ ਆ ਤਰ੍ਹਾਂ ਚੰਗੀ ਵੀਆਈਪੀ ਤਰੀਕੇ ਨਾਲ ਭੁੰਨਣ, ਫਿਰ ਖਾਵਾਂਗੇ। ਲਓ ਜੀ, ਛਲੀਆਂ ਆਪਣੀਆਂ ਹੋ ਗਈਆਂ ਤਿਆਰ ਤੇ ਚਾਚਾ ਵੀ ਪਹੁੰਚ ਆਇਆ ਅੱਜ। ਚਾਚੇ ਵਾਹਵਾ ਦਿਨਾਂ ਬਾਅਦ ਆਪਾਂ
ਬਿਰਿਆਨੀ ਉਹਨਾਂ ਕੱਲਿਆਂ ਕੱਲਿਆਂ ਖਾ ਲਈ ਜੇ, ਛੱਲੀਆਂ ਦੀ ਬਾਕੀ ਮੈਂ ਆ ਗਿਆ।
ਆ ਗਿਆ। ਚਾਚਾ ਵੀ ਅੱਜ ਆ ਗਿਆ, ਲੱਗਾ ਛਲੀਆਂ ਨੂੰ ਅੱਜ।
ਆ ਜਨ ਯਾਰ, ਉਹਦੀ ਤੇ ਡਿੱਗਾ।
ਚੱਲ ਛੱਡ ਬੱਚਾ।
ਜਾ ਯਾਰ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਦਾ ਵਲੌਗ ਪੂਰਾ ਵੇਖਣਾ ਕਿ ਕਿਹੜੀ ਆਪਣੀ ਰੂਟੀਨ, ਅੱਜ ਕੀ ਕੁਝ ਕਰਦੇ ਆ ਆਪਾਂ, ਸਾਰਾ ਤੁਹਾਡੇ ਨਾਲ ਸਾਂਝਾ ਕਰਦੇ ਆ। ਸੋ ਜੁੜ ਕੇ ਰਹਿਣਾ ਦਾ ਵਲੌਗ। ਲਓ ਜੀ, ਰਾਤ ਆਪਣੇ ਕੋਲ ਆ ਗਏ ਸੀ ਪ੍ਰਾਹੁਣੇ, ਬੱਚੇ ਬੁੱਚੇ ਆ ਗਏ ਸੀ। ਇਹ ਜਨਾਬ ਕਹਿੰਦੇ ਸੀ ਨਾਲੇ ਨਹਾਉਣਾ ਤੇ ਨਾਲੇ ਖਾਣੀਆਂ ਛਲੀਆਂ। ਸੋ ਪਤੀਲਾ ਚਾੜਤਾ ਛਲੀਆਂ ਵਾਲਾ, ਵੇਖ ਸਕਦੇ ਹੋ, ਤੇ ਨਾਲੇ ਭੁੰਨਣੇ ਆ ਤਰ੍ਹਾਂ ਚੰਗੀ ਵੀਆਈਪੀ ਤਰੀਕੇ ਨਾਲ ਭੁੰਨਣ, ਫਿਰ ਖਾਵਾਂਗੇ। ਹਾਂਜੀ, ਠੀਕ ਹੈ, ਠੀਕ ਹੈ, ਨਹਾਓ ਤੁਸੀਂ, ਨਹਾਓ। ਸੋ ਉਬਾਲਦੇ ਇਹਨਾਂ ਨੂੰ ਤੇ ਖਾਂਦੇ ਆ ਤੇ ਨਾਲੇ ਇੰਜੋਏ ਕਰਦੇ ਆ ਤੇ ਨਾਲੇ ਤੁਹਾਨੂੰ ਕਰਾਉਂਦੇ। ਲਓ ਜੀ, ਛਲੀਆਂ ਆਪਣੀਆਂ ਹੋ ਗਈਆਂ ਤਿਆਰ ਤੇ ਚਾਚਾ ਵੀ ਪਹੁੰਚ ਆਇਆ ਅੱਜ। ਚਾਚੇ ਵਾਹਵਾ ਦਿਨਾਂ ਬਾਅਦ ਆਪਾਂ
ਬਿਰਿਆਨੀ ਉਹਨਾਂ ਕੱਲਿਆਂ ਕੱਲਿਆਂ ਖਾ ਲਈ ਜੇ, ਛੱਲੀਆਂ ਦੀ ਬਾਕੀ ਮੈਂ ਆ ਗਿਆ।
ਆ ਗਿਆ। ਚਾਚਾ ਵੀ ਅੱਜ ਆ ਗਿਆ, ਲੱਗਾ ਛਲੀਆਂ ਨੂੰ ਅੱਜ। ਸੋ ਛਲੀਆਂ ਵੀ ਰੈਡੀ ਹੋ ਗਈਆਂ ਨੇ, ਵੇਖੋ ਭਾਪ ਨਿਕਲ ਰਹੀ ਆ, ਇਹਦਾ ਮਤਲਬ ਹੈ ਕਿ ਕੰਮ ਰੈਡੀ ਹੋ ਗਿਆ। ਸੋ ਕੱਢਦੇ ਆ ਤੇ ਖਾਂਦੇ ਆ। ਲਓ ਜੀ, ਛਲੀਆਂ ਹੋ ਗਈਆਂ ਤਿਆਰ ਤੇ ਚਾਚਾ ਕੱਢਣ ਲੱਗਾ ਹੁਣ ਬਾਹਰ। ਵਾਹ ਵੀ ਵਾਹ। ਜਾ ਯਾਰ ਲੈ ਆ। ਹੈਂ, ਚੱਲ ਨਿੰਬੂ ਲੈ ਗਿਆ। ਬਸ ਕਰ ਦੇ,
ਉਹ ਸਰਦੀਆਂ ਜਾਂ ਮੁੜ ਕੋ ਤੂੰ ਹੋਰ ਵੀ ਆ ਕੇ ਫੜ ਲੈ।
ਬਸ ਕਰ ਦੇ ਚਾਚਾ, ਇੰਨੀਆਂ ਮੁਹੱਬਤਾਂ, ਇੰਨੀਆਂ ਮੁਹੱਬਤਾਂ ਨਾ ਕਰ, ਬਸ ਕਰ ਦੇ। ਆਏ ਹਾਏ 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 ਹਾਏ, ਛਲੀਆਂ ਵਾਲਾ ਦਾ ਸਵਾਦ ਆ ਗਿਆ ਵੀ ਸਵਾਦ, ਵਾਹ। ਲਓ ਜੀ, ਹੋ ਗਿਆ ਟਾਈਮ ਸਾਡਾ ਪੱਠੇ ਪਾਉਣ ਦਾ। ਛਲੀਆਂ ਛੁਲੀਆਂ ਖਾ ਕੇ ਤੇ ਹੁਣ ਆ ਗਏ ਪੱਠਿਆਂ ਨੂੰ। ਸੋ ਪਾਉਂਦੇ ਆ ਪੱਠੇ, ਸ਼ੁਰੂ ਕਰ ਦਿੱਤੇ ਆ, ਪਾਉਂਦੇ ਆ ਪੱਠੇ। ਤੇ ਗਰਮੀ ਬੜੀ ਆ, ਦੁਪਹਿਰ ਦੇ ਦੋ ਵੱਜ ਗਏ ਨੇ, ਢਾਈ ਢਾਈ ਵੱਜ ਗਏ ਨੇ। ਸੋ ਪਾਉਂਦੇ ਆ, ਬੜੇ ਮਾੜੀਆਂ ਨੇ ਮੱਝਾਂ ਅੱਬੂ ਨੇ। ਅਸੀਂ ਸਾਡੀ ਜਿਹੜੀ ਡਿਊਟੀ ਲੱਗੀ ਆ, ਉਹ ਪੱਠਿਆਂ ਨੂੰ ਲੱਗੀ ਆ। ਆ ਜਾ, ਚਲੋ ਠੀਕ ਹੈ।
ਫੇਰ ਗਰਮੀ ਹੋਈ ਸੀ। ਗਰਮੀ ਨੇ ਜਨਾਬ ਸਾਡੀ ਮੱਤ ਮਾਰੀ ਹੈ ਜੀ, ਗਰਮੀ ਨੇ ਮੱਤ ਮਾਰੀ ਸਾਡੀ।
ਆ ਜਨ ਯਾਰ ਰੋੜੀ ਤੇ ਡਿੱਗਾ।
ਛੱਡ, ਐਡਾ ਬਦਮਾਸ਼ ਬਣਿਆ ਤੂੰ ਇੱਥੇ।
ਜਾ ਯਾਰ।
ਆ ਉੱਲੋ ਇਹਨੂੰ ਤੇ ਇਹਨੂੰ ਦਾਤੀ ਫੜਾਓ।
ਹਾਂ ਬੱਚੇ ਮਾਰ ਓਕੇ। ਹਾਂ। ਵਾਹ ਕਾ
ਤੂੰ ਹੁਣ ਮੈਨੂੰ ਕਵਰ ਚ ਹੁੰਦਿਆਂ ਹੀ ਤੇ ਮੈਂ ਤੈਨੂੰ ਆਂਦਾ ਹੀ ਹਟ ਜਾ।
ਹਟ ਜਾ ਮੈਂ ਹਟ ਜਾ।
ਇਹ ਨਾ ਹੋਵੇ ਕਿ ਤੈਨੂੰ ਠੋਕ ਜਾਣ।
ਇੱਥੇ ਕੀ ਪਿਆ?
ਲਓ ਜੀ, ਡੰਗਰ ਡੁੰਗਰ ਚੋ ਕੇ ਤੇ ਹੁਣ ਚੱਲੇ ਆ ਪੱਠਿਆਂ ਨੂੰ। ਦਾਤਰੀਆਂ ਚੁੱਕ ਲਈਆਂ ਨੇ, ਛੋਟਾ ਭਰਾ ਵੀ, ਤੇ ਚੱਲਦੇ ਆ ਵੱਢ ਲਈਏ ਪੱਠੇ ਹੁਣ। ਗਰਮੀ ਬੜੀ ਆ ਤੇ ਟਾਈਮ ਨਾਲ ਵੱਢ ਕੇ ਪੱਠੇ ਹੋਈਏ ਵਿਹਲੇ। ਲਓ ਜੀ, ਪੱਠੇ ਵੱਢ ਕੇ ਹੋ ਗਏ ਆ ਵਿਹਲੇ। ਕੈਮਰਾਮੈਨ ਕੋ ਆਪਾਂ ਨੂੰ ਬੱਚਾ ਅਜ ਲੱਭਾ ਨਹੀਂ ਤੇ ਜਿਹੜਾ ਵੀਡੀਓ ਨਹੀਂ ਬਣਾ ਸਕਿਆ। ਸੋ ਪੱਠੇ ਵੱਢ ਲਿਆ, ਪਿੱਛੇ ਦੇਖ ਸਕਦੇ ਹੋ ਲੈ ਕੇ ਆਉਂਦੇ ਨੇ। ਆਪਾਂ ਚੱਲ ਕੇ ਹੁਣ ਪਾਉਂਦੇ ਆ ਮੱਝਾਂ ਨੂੰ ਪੱਠੇ, ਫਿਰ ਨਹਾਉਣਾ ਧੋਣਾ ਵੀ ਆ ਤੇ ਪਸੀਨੋ ਪਸੀਨ ਵਿਹਲੇ ਹੋਏ ਪਏ ਆ, ਹੱਥਾਂ 'ਚ ਦਾਤਰੀਆਂ। ਚੱਲਦੇ ਆ ਹੁਣ ਡੇਰੇ ਤੇ, ਪਹੁੰਚ ਗਏ ਆ, ਪਾਉਣੇ ਆ ਪੱਠੇ ਮੱਝਾਂ ਨੂੰ ਕਰੀਏ ਅੰਦਰ। ਲਓ ਜੀ, ਪੱਠੇ ਪਾ ਲਏ ਨੇ, ਹੁਣ ਮੱਝਾਂ ਵਾੜਦੇ ਅੰਦਰ, ਇਹ ਖਾਣਗੇ ਅੰਦਰ ਪੱਠੇ। ਲਓ ਜੀ, ਪੱਠੇ ਪਾ ਕੇ ਹੋ ਗਏ ਆ ਵਿਹਲੇ, ਹੁਣ ਚੱਲੀਏ ਨਹਾਉਣ ਧੋਣ ਤੇ ਵਲੋਗ ਕਰਦੇ ਆਪਾਂ ਇੱਥੇ ਐਂਡ। ਸ਼ਾਮ ਹੋ ਗਈ ਆ। ਸੋ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੋਗ 'ਚ।